ਗੱਲ ਸਤਿ ਸ਼੍ਰੀ ਅਕਾਲ। ਤੁਸੀਂ ਚੈੱਕ ਕਰਦੇ ਇੱਥੇ ਮੋਇਸਚਰ? ਤੇ ਇੱਕ ਮੈਨੂੰ ਗੱਲ ਦੱਸੋ ਵੀ ਇੱਥੇ ਮੋਇਸਚਰ ਘੱਟ ਤੁਸੀਂ ਦਿਖਾਉਂਦੇ ਹੋ ਤੇ ਅੰਦਰ ਜਾ ਕੇ ਵੱਧ ਜਾਂਦਾ ਹੈ, ਕੀ ਰੌਲਾ?
ਹਾਂਜੀ ਹਾਂਜੀ। ਇਹ ਮੈਡਮ ਕਈ ਵਾਰੀ ਤਾਂ ਥੱਲੋਂ ਗਿੱਲਾ ਹੁੰਦਾ ਝੋਨਾ ਜੀ, ਤਾਂ
ਹਾਂ, ਫਿਰ ਤੁਸੀਂ ਥੱਲਿਓਂ ਹੀ ਚੱਕਿਆ ਕਰੋ, ਫਿਰ ਉਹ ਅੰਦਰ ਜ਼ਿਮੀਦਾਰ ਨੂੰ ਲੱਗਦਾ ਵੀ ਸਾਡੇ ਨਾਲ ਧੋਖਾ ਹੋ ਰਿਹਾ।
ਜ਼ਿਮੀਂਦਾਰ ਰੁਕਦੇ ਨਹੀਂ, ਜ਼ਿਮੀਂਦਾਰ ਰੁਕਦੇ ਹੀ ਨਹੀਂ ਇੰਨਾ ਟਾਈਮ।
ਨਹੀਂ ਨਹੀਂ, ਇਹ ਤਾਂ ਤੁਹਾਡੀ ਜ਼ਿੰਮੇਵਾਰੀ ਆ। ਤੁਹਾਡੀ ਕੀ ਡੈਜ਼ਿਗਨੇਸ਼ਨ, ਕੀ ਪੋਸਟ ਹੈ ਤੁਹਾਡੀ?
ਉਹ ਤਾਂ ਸੈਕਟਰੀ ਸਾਹਿਬ ਨੇ ਰੱਖੀ ਸਾਨੂੰ ਤਾਂ।
ਵੈਸੇ ਹੀ ਲਾਇਆ ਹੋਇਆ ਤੁਹਾਨੂੰ?
ਹਾਂਜੀ।
ਅੱਛਾ, ਸੈਕਟਰੀ ਨੂੰ ਬੁਲਾਇਓ, ਸੈਕਟਰੀ ਨੂੰ ਬੁਲਾਓ। ਤੂੰ ਵੀ ਇੱਥੇ ਕੰਮ ਕਰਦਾ ਰਿਹਾ? ਅੱਛਾ।
ਉਹ ਜ਼ਿਮੀਂਦਾਰ ਕਹੀ ਜਾਂਦਾ ਨਾ, ਇੱਥੇ ਮੇਰਾ ਚੌਦਾਂ ਨਿਕਲਦਾ ਸੀ।
ਹਾਂ, ਇਹ ਉਹ ਹਰ ਜ਼ਿਮੀਂਦਾਰ ਹੀ ਕਹਿ ਰਿਹਾ ਵੀ ਇੱਥੇ ਘੱਟ ਹੈ ਤੇ ਅੰਦਰ ਜਾ ਕੇ ਵੱਧ ਜਾਂਦਾ। ਫਿਰ ਇਹ ਜਾਂ ਫਿਰ ਤੁਹਾਡੇ ਇੱਕ ਇੱਕੋ ਹੀ ਟੈਕਨੀਕ ਹੋਣੀ ਚਾਹੀਦੀ ਨਾ ਚੈੱਕ ਕਰਨ ਦੀ। ਤੁਹਾਨੂੰ ਟ੍ਰੇਨਿੰਗ ਦਿੱਤੀ ਕੋਈ ਇਹਨਾਂ ਨੇ ਚੈੱਕ ਕਰਨ ਦੀ?
ਨਹੀਂ
ਬਸ ਉਹੀ ਬਿਠਾ ਦਿੱਤਾ।
ਇਹ ਮੰਤਰੀ ਸਾਹਿਬ ਗੱਲ ਕਰਨਗੇ।
ਅੱਛਾ, ਹੈਲੋ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਜਿਹੜੇ ਤੁਸੀਂ ਗੇਟ ਤੇ ਮੁੰਡੇ ਬਿਠਾਏ ਆ ਮੋਇਸਚਰ ਚੈੱਕ ਕਰਨ ਦੇ ਲਈ, ਇਹ ਮੁੰਡੇ ਕੌਣ ਨੇ?
ਇਹ ਆਪਣੇ ਆਰਜੀ ਸਟਾਫ ਹੈ ਜੀ।
ਨਹੀਂ, ਆਰਜੀ ਸਟਾਫ, ਇਹਨਾਂ ਨੂੰ ਕੋਈ ਟ੍ਰੇਨਿੰਗ ਦਿੱਤੀ ਤੁਸੀਂ ਚੈੱਕ ਕਰਨ ਦੀ?
ਹਾਂਜੀ ਹਾਂਜੀ, ਇਹਨਾਂ ਨੂੰ ਪਤਾ ਜੀ ਸਾਰਾ ਚੈੱਕ ਕਿਵੇਂ ਕਰਨਾ ਜੀ।
ਪਤਾ ਕਿੱਥੇ ਆ? ਮੇਰੀ ਗੱਲ ਸੁਣੋ, ਇੱਥੇ ਤੁਸੀਂ ਮੋਇਸਚਰ ਕੱਢ ਦਿੰਦੇ ਚੌਦਾਂ, ਅੰਦਰ ਜਾ ਕੇ ਆ ਜਾਂਦਾ ਅਠਾਰਾਂ, ਵੀ ਤੁਹਾਡਾ ਇੱਕੋ ਤਰੀਕਾ ਨਹੀਂ ਹੈ ਦੋਨਾਂ ਦਾ? ਫਿਰ ਉੱਥੇ ਜਾ ਕੇ ਜ਼ਿਮੀਂਦਾਰਾਂ ਨੂੰ ਅਸੀਂ ਕੀ ਜਵਾਬ ਦਈਏ, ਦੱਸੋ?
ਮੈਮ, ਐਕਚੁਅਲੀ ਕੀ ਹੈਗਾ, ਟਰਾਲੀ ਆਉਂਦੀ ਨਾ ਜੀ, ਟਰਾਲੀ ਦੇ ਵਿੱਚੋਂ ਇਹ ਅ, ਅਗਲੇ ਪਾਸੋਂ, ਕਈ ਵਾਰੀ ਪਿਛਲੇ ਪਾਸੋਂ ਵਿੱਚ ਹੱਥ ਮਾਰ ਕੇ ਜਿੰਨਾ ਕੁ ਡੂੰਘਾ ਜਾਂਦਾ ਜੀ, ਉੱਥੋਂ ਕੱਢ ਲੈਂਦੇ ਜੀ।
ਨਹੀਂ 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 ਨਹੀਂ, ਇਹ ਇਹ ਹੋ ਹੀ ਨਹੀਂ ਸਕਦਾ ਵੀ ਡੂੰਘਾ ਹੱਥ ਮਾਰਦੇ ਹੁਣ। ਤੁਸੀਂ ਇੱਥੇ ਆਓ ਮੇਰੇ ਕੋਲ, ਮੈਂ ਇੱਥੇ ਖੜੀ ਹਾਂ।
ਆ ਗਏ।
ਬੇਟੇ, ਤੁਸੀਂ ਕਿਵੇਂ ਚੈੱਕ ਕਰਦੇ ਹੋ, ਦੱਸੋ ਮੈਨੂੰ?
ਮੈਡਮ, ਉਹ ਤਾਂ ਜਿੱਥੇ ਜ਼ਿਮੀਂਦਾਰ ਕੋਲ ਟਾਈਮ ਹੁੰਦਾ ਸੀ ਤਾਂ ਹੱਥ ਡੂੰਘਾ ਹੱਥ ਮਾਰ ਕੇ ਕਰ ਦਿੰਦੇ।
ਨਹੀਂ ਟਾਈਮ ਹੁੰਦਾ ਤਾਂ ਉੱਤੋਂ ਜਿਹੀ ਚੱਕ ਲੈਂਦੇ ਹੋ, ਐਂ ਹੁੰਦਾ?
ਫਿਰ ਮੈਡਮ ਉਹ ਤਾਂ ਫਿਰ ਸਾਨੂੰ ਸਿੱਟਣ ਨੂੰ ਕਰਦੇ ਆ ਜੀ।
ਹਾਂ, ਇਹੀ ਗੱਲ ਆ ਨਾ ਫਿਰ। ਫਿਰ ਨਹੀਂ, ਵੈਸ ਨਹੀਂ, ਉਹਨਾਂ ਨੂੰ ਕਹੋ ਫਿਰ ਅੱਗੇ ਜਾ ਕੇ ਦਿੱਕਤ ਆਊਗੀ।
ਉਹ ਜ਼ਿਮੀਂਦਾਰ ਐਂ ਬਹਿਸ ਕਰਦੇ ਆ, ਕਿੰਨਾ ਕੋਲ
ਫਿਰ ਇਹ ਇਹ ਤਾਂ ਫਿਰ ਉਹ ਸਰਕਾਰ ਤੇ ਆ ਜਾਂਦਾ ਨਾ ਵੀ ਸਰਕਾਰ ਪਤਾ ਨਹੀਂ ਗਲਤ ਕੰਮ ਕਰਾ ਰਹੀ ਹੈ।
ਮੈਡਮ ਨਹੀਂ ਸੁਣਦੇ ਸਾਡੀ।
ਜੋ ਸਹੀ ਟੈਕਨੀਕ ਹੈ, ਜਿਵੇਂ ਦੱਸਦੇ ਆ ਉਵੇਂ ਹੀ। ਇਹਨੇ ਤੁਹਾਨੂੰ ਕੀ ਦੱਸਿਆ ਸੈਕਟਰੀ ਨੇ?
ਸਾਨੂੰ ਤਾਂ ਹੀ ਕਹਿੰਦੇ ਡੂੰਘਾ ਹੱਥ ਮਾਰ ਕੇ ਚੈੱਕ ਕਰੋ ਚੰਗੀ ਤਰ੍ਹਾਂ।
ਡੂੰਘਾ ਹੱਥ ਮਾਰ ਕੇ ਤੁਹਾਨੂੰ ਉਹ ਚੱਕਣ ਨਹੀਂ ਦਿੰਦੇ, ਉਹ ਤੁਹਾਨੂੰ ਚੱਕਣ ਨਹੀਂ ਦਿੰਦੇ।
ਉਹ ਚੱਕਣ ਨਹੀਂ ਦਿੰਦੇ ਜੀ। ਉਹ
ਫਿਰ ਕਿਸੇ ਨੇ ਮੈਨੂੰ ਫੀਡਬੈਕ ਨਹੀਂ ਦਿੱਤੀ ਵੀ ਉਹ ਚੱਕਣ ਨਹੀਂ ਦਿੰਦੇ। ਇਹ ਵੀ
ਉਹ ਐਂ ਨਾ ਜੀ, ਉਹ ਕਹਿੰਦੇ ਛੇਤੀ ਛੇਤੀ ਕਰੋ, ਅਸੀਂ ਜਾਣਾ, ਸਾਡੀ ਕੰਬਾਈਨ ਲੱਗੀ ਆ।
ਹਾਂ ਹਾਂ, ਨਹੀਂ ਆਏ ਨਹੀਂ, ਅੰਦਰ ਜਾ ਕੇ ਵੀ ਤਾਂ ਕਿੰਨੇ ਕਿੰਨੇ ਦਿਨ ਲੱਗਦੇ ਹੀ ਆ ਨਾ। ਪਰ ਇਹ ਆਪਣਾ ਇੱਕ ਗਲਤ ਇੰਪ੍ਰੈਸ਼ਨ ਜਾਂਦਾ ਵੀ ਆਪਾਂ ਇੱਥੇ ਘੱਟ ਕਰ ਦਿੰਦੇ, ਅੰਦਰ ਵੱਧ, ਵੀ ਪਤਾ ਨਹੀਂ ਇਹ ਕੀ ਘਪਲਾ ਚੱਲ ਰਿਹਾ ਹੈ ਨਾ।
ਉਹ ਫਿਰ ਉਹ ਹਾਂਜੀ।
ਉਹ ਸਾਰੇ ਸਿਸਟਮ ਦਾ ਇੰਪ੍ਰੈਸ਼ਨ ਹੀ ਗਲਤ ਜਾਂਦਾ। ਮੈਂ ਕਰਦੀ ਹਾਂ ਸੈਕਟਰੀ ਨਾਲ ਗੱਲ। ਆਓ ਬੇਟੇ, ਆਓ ਆਓ, ਇੱਧਰ ਆਓ।
ਤੁਸੀਂ ਇਹਨਾਂ ਨੂੰ ਟ੍ਰੇਨਿੰਗ ਦਿੰਦੇ ਹੋ ਵੀ ਵਿੱਚੋਂ ਹੱਥ ਮਾਰ ਕੇ ਚੱਕਣਾ, ਜ਼ਿਮੀਂਦਾਰ ਇਹਨਾਂ ਦੇ ਆਖੇ ਨਹੀਂ ਲੱਗਦੇ, ਤੇ ਉਹਦਾ ਹੱਲ ਕਿਹਨੇ ਕਰਨਾ?
ਹਾਂਜੀ ਹਾਂਜੀ। ਜ਼ਿਮੀਂਦਾਰ ਤਾਂ ਕਈ ਉੱਤੇ ਵੀ ਚੜਾਉਣ ਨੂੰ ਆਉਂਦੇ ਜੀ, ਭਜਾ ਕੇ ਭਜਾ ਭਜਾ ਕੇ ਵੀ ਲਿਆਉਂਦੇ ਨਹੀਂ।
ਨਹੀਂ ਉੱਤੇ ਨਹੀਂ, ਐਂ ਥੋੜੀ ਹੁੰਦਾ। ਫਿਰ ਅੰਦਰ ਜਾ ਕੇ ਫਿਰ ਉਹ ਕਹਿ ਦਿੰਦੇ ਮੋਇਸਚਰ ਵੱਧ ਗਿਆ ਜੀ, ਬਾਹਰ ਘੱਟ ਸੀ, ਫਿਰ ਇਹ ਕੀ ਚੱਕਰ ਹੈਗਾ?
ਮੈਮ, ਇੱਥੇ ਇੱਕ ਦੋ ਜਗ੍ਹਾ ਤੋਂ ਚੈੱਕ ਕਰਨੇ ਆ, ਵਿੱਚੇ ਕਈ ਵਾਰੀ ਹਰਾ ਦਾਣਾ ਵੀ ਹੁੰਦਾ, ਕੋਈ ਕ- ਕਿੱਥੋਂ ਦੀ ਫੜੀ ਕੇ ਅਗਲੇ ਪਾਸੇ ਹਿੱਸਾ ਆ ਜਾਂਦਾ ਜੀ।
ਨਹੀਂ, ਥੋ ਜੇ ਆਪਣੇ ਤੋਂ ਸਿਸਟਮ ਨਹੀਂ ਕੰਟਰੋਲ ਆ ਰਿਹਾ, ਤੁਸੀਂ ਦੱਸੋ ਵੀ ਮੈਡਮ ਆਹ ਪ੍ਰੋਬਲਮ ਆ ਰਹੀ ਹੈ, ਤੇ ਉਹ ਇੱਕ ਗੱਲ ਨਹੀਂ ਫੈਲਾਈ ਜਾ ਰਹੀ ਵੀ ਬਾਹਰ ਮੋਇਸਚਰ ਘੱਟ ਹੈ, ਅੰਦਰ ਵੱਧ ਜਾਂਦਾ, ਪਤਾ ਨਹੀਂ ਜਾਣ ਕੇ ਵਧਾਉਂਦੇ, ਮਸ਼ੀਨਾਂ ਖਰਾਬ ਹੈ, ਇਹ ਉਹ।
ਨਹੀਂ ਮੈਮ, ਨਹੀਂ ਮੈਮ, ਮਸ਼ੀਨ ਤਾਂ ਸਾਡੀ ਬਿਲਕੁਲ ਬਿਲਕੁਲ ਸਹੀ ਹੈ ਮਸ਼ੀਨ ਸਾਡੀ ਜੀ।
ਤੁਹਾਨੂੰ ਨਹੀਂ ਲੱਗਦਾ ਵੀ ਪੂਰੇ ਸਿਸਟਮ ਨੂੰ ਧੁੰਦਲਾ ਕੀਤਾ ਹੋਇਆ? ਸਹੀ ਹੈ, ਦੋਨੇ ਡਿਪਾਰਟਮੈਂਟ ਇਕੱਠੇ ਖੜਾ ਲੈਂਦੇ ਆ।
ਮੈਮ, ਉਹੀ ਹੈ ਉਹੀ ਅ, ਟਰਾਲੀਆਂ ਤੁਹਾਨੂੰ ਦੱਸਿਆ ਨਾ ਜੀ, ਐਕਚੁਅਲ ਵਿੱਚ ਪੱਖੇ ਤੋਂ ਬਾਅਦ ਪੋਜੀਸ਼ਨ ਸਹੀ ਪਤਾ ਲੱਗਦੀ ਹੈ ਜੀ। ਪਹਿਲੇ ਕੋਈ ਕਿਤੋਂ ਸੈਂਪਲ ਆ ਗਿਆ, ਕੋਈ ਕਿਤੋਂ ਸੈਂਪਲ ਆ ਗਿਆ। ਕੁਛ ਤਰੇਲ ਵੀ ਪੈ ਰਹੀ ਮੰਡੀ ਦੇ ਵਿੱਚ, ਤਰੇਲਾਂ ਕਰਕੇ ਤਰੇਲ ਕਰਕੇ ਵੀ ਕੋਈ ਰਾਤ ਦੀ ਰਾਤ ਦੀ ਤਰੇਲ ਵੀ ਪੈਂਦੀ ਨਾ ਮੈਮ ਜੀ, ਉਹਦੇ ਕਰਕੇ ਵੀ ਐਕਸਟਰਾ ਸਤਾਰਾਂ।
ਚਲੋ ਚਲੋ ਦੇਖੀਏ। ਇਹ ਤੁਹਾਡੀ ਮਸ਼ੀਨ ਹੈ?
ਸਤਾਰਾਂ ਇੱਕ
ਇਹ ਸਤਾਰਾਂ ਠੀਕ ਆ ਰਿਹਾ ਫਿਰ ਇਹਦੇ ਨਾਲ ਤਾਂ।
ਹਾਂਜੀ।
ਹਾਂਜੀ ਹਾਂਜੀ, ਕੁਛ ਢੇਰੀਆਂ ਮੈਮ ਵੀ ਰਾਤ ਦੀ ਪ੍ਰੋਬਲਮ ਹੈ ਜੀ, ਰਾਤ ਨੂੰ ਵੀ ਨਿਕਲ ਜਾਂਦੀਆਂ ਨੇ ਟਰਾਲੀਆਂ ਜਿਹਦੇ ਕਰਕੇ।
ਹਾਂ ਹਾਂ, ਰਾਤ ਨੂੰ ਚੈੱਕ ਨਹੀਂ ਕਰਦੇ?
ਹਾਂਜੀ ਹਾਂਜੀ, ਕੁਛ ਦਿਨੇ ਵੀ ਨਿਕਲ, ਰਾਤ ਨੂੰ ਇੱਕੋ ਸਿੰਗਲ ਗੇਟ ਰੱਖੇ ਰੱਖਦੇ ਜੀ ਅਸੀਂ ਰਾਤ ਦੇ ਟਾਈਮ 'ਤੇ। ਹਾਂ ਜੀ, ਉਹ ਜ਼ਿਮੀਂਦਾਰਾਂ ਨੂੰ ਅਸੀਂ ਅਪੀਲ ਵੀ ਕਰਦੇ ਹਾਂ ਵੀ ਬਿਲਕੁਲ ਆਦਾ ਸੁਕਾ ਕੇ ਲਿਆਓ ਤਾਂ ਕਿ ਕੋਈ ਨਾਲ ਦੀ ਨਾਲ ਅਸੀਂ ਖਰੀਦ ਕਰਾ ਸਕੀਏ ਜੀ, ਇਹਨਾਂ ਨੂੰ ਕੋਈ ਦਿੱਕਤ ਨਾ ਆਵੇ।
ਅੱਛਾ, ਹਾਂ ਹਾਂ, ਇੱਧਰ ਆਓ।
ਹਾਂਜੀ।
ਹੁਣ ਇਹਨਾਂ ਇਹ ਕਹਿੰਦੇ ਵੀ ਜ਼ਿਮੀਂਦਾਰ ਸਾਡੇ ਆਖੇ ਨਹੀਂ ਲੱਗਦੇ, ਚੈੱਕ ਨਹੀਂ ਕਰਾਉਂਦੇ, ਉੱਤੋਂ ਹੀ
ਮੈਂ
ਬਾਪੂ, ਤੇਰੇ ਝੋਨਾ ਕਿੱਦਾਂ, ਮੋਇਸਚਰ ਕਿੰਨਾ ਹੈ ਜਦੋਂ ਐਂਟਰੀ
ਚੈੱਕ ਕਰਾਉਂਦੇ ਆ ਵੀ ਉੱਤੇ ਚੜਾਉਂਦੇ ਟਰਾਲੀਆਂ।
ਉਸ ਦਿਨ ਮੈਂ ਆਪ ਖੜੇ ਰਹੇ ਮੈਮ, ਗੇਟ ਦੇ ਉੱਪਰ ਕੇ ਖੜੇ ਰਹੇ ਜੀ।
ਕੀ ਹੱਲ ਆ ਵੀ ਅੰਦਰ ਫਿਰ ਇਹ ਗੱਲ ਆਉਂਦੀ ਹੈ ਨਾ ਵੀ ਅੰਦਰ ਮੋਇਸਚਰ ਵੱਧਦਾ ਜੀ, ਬਾਹਰ ਘੱਟ ਹੈ।
ਹਾਂਜੀ, ਥੋੜ੍ਹੀ ਜਿਹੀ ਐਂਟਰੀ ਵੇਲੇ ਮੈਡਮ ਪ੍ਰੋਬਲਮ ਆਉਂਦੀ ਹੈ
ਹਾਂ, ਤੇ ਤੁਸੀਂ ਸਹੀ ਚੈੱਕ ਕਰੋ ਉੱਥੇ।
ਐਂਟਰੀ ਤੇ ਆਪਾਂ ਹੋਰ ਸਖਤੀ ਕਰ ਦਿੰਦੇ ਜੀ ਮੈਮ, ਹੋਰ ਸਖਤੀ ਕਰ ਦਿੰਦੇ ਜੀ।
ਜਦੋਂ ਆਪਾਂ ਰੋਕਦੇ ਹਾਂ ਜੀ ਕਿਸੇ ਨੂੰ ਤਾਂ ਉਹ ਥੋੜ੍ਹਾ ਜਿਹਾ ਮਤਲਬ
ਹਾਂ,
ਮੈਮ, ਇਹਨਾਂ ਨੂੰ ਵੀ
ਫੀਲ ਐਵੇਂ ਕਰਦਾ ਵੀ ਮੈਨੂੰ ਵੀ ਮੰਡੀ 'ਚ ਐਂਟਰ ਹੋਣ ਤੋਂ ਰੋਕਿਆ ਜਾ ਰਿਹਾ।
ਫਿਰ ਉੱਥੇ ਆੜ੍ਹਤੀਏ ਵੀ ਕਹਿ ਦਿੰਦੇ ਜੀ, ਕੋਈ ਨਹੀਂ, ਇੱਕ ਅੱਧਾ ਪੁਆਇੰਟ ਉੱਤੇ ਥੱਲੇ ਜੀ,
ਅਤੇ ਮੋਇਸਚਰ
ਨਹੀਂ ਫਿਰ ਫਿਰ ਇਹ ਸਿਸਟਮ ਬੰਦ ਹੀ ਕਰੋ, ਗੇਟ ਤੇ ਚੈੱਕ ਹੀ ਨਾ ਕਰਾਇਆ ਕਰੋ, ਫਿਰ ਕਾਹਤੋਂ
ਜਾਣ ਦਿਓ ਜੀ।
ਮੈਡਮ, ਇਹ ਮਾਰਕੀਟ ਕਮੇਟੀ ਦਾ ਜੀ
ਚੈੱਕ ਕਰਾਉਂਦੇ ਆ?
ਕਮੇਟੀ ਦਾ ਹੈ
ਬੇਸਿਕਲੀ।
ਦੇਖੋ ਮੈਨੂੰ
ਕੰਮ ਤਾਂ ਜੀ।
ਅਸੀਂ ਤਾਂ ਮੈਮ ਹੋਰ ਸਖਤੀ ਸਖਤੀ ਕਰ ਦਿੰਦੇ ਜੀ ਫਿਰ।
ਨਹੀਂ ਪਤਾ, ਜਾਂ ਦੋਨੇ ਜਣੇ ਆਪਦੀਆਂ ਮਸ਼ੀਨਾਂ ਲੈ ਕੇ ਇੱਥੇ ਖੜ ਜਾ ਕਰੋ।
ਹਾਂਜੀ ਬਿਲਕੁਲ, ਅਸੀਂ ਤਾਂ ਟਰਾਲੀਆਂ ਵੀ ਵਾਪਸ ਮੋੜੀਆਂ ਜੀ, ਗਿੱਲੀਆਂ ਟਰਾਲੀਆਂ ਵਾਪਸ ਹੀ ਮੋੜੀਆਂ ਜੀ ਅਸੀਂ ਕਾਫੀ। ਮੈਂ ਆਪ ਖੜਾ ਰਿਹਾ ਜੀ ਗੇਟ ਦੇ ਉੱਪਰ ਜੀ, ਗੇਟ ਦੇ ਖੜ੍ਹ ਕੇ ਜੀ।
ਤੁਸੀਂ ਐਂ ਕਰਿਆ ਕਰੋ, ਜਦੋਂ ਅੰਦਰ ਚੈੱਕ ਕਰਦੇ ਆ ਨਾ, ਇਹਨਾਂ ਦੀ ਮਸ਼ੀਨ ਵੀ ਮੰਗਾ ਲਿਓ,
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ ਮੈਮ, ਠੀਕ ਹੈ, ਠੀਕ ਹੈ ਮੈਮ ਜੀ, ਜੀ ਮੈਮ, ਠੀਕ ਹੈ, ਠੀਕ ਹੈ,
ਠੀਕ ਹੈ? ਕ੍ਰਾਸ ਚੈੱਕ ਕਰਿਆ ਕਰੋ, ਹਾਂ ਵੀ ਕੀ ਰੌਲਾ ਹੈਗਾ।
ਠੀਕ ਹੈ ਮੈਡਮ।
ਠੀਕ ਠੀਕ ਹੈ
ਨਹੀਂ ਤਾਂ ਫਿਰ ਸਖਤੀ ਕਰ ਦਿੰਦੇ ਆ।
ਜੀ।